చల్ చల్ చైక ఆ జో ఇన్ కల ਇਨ ਕਲਬ ਬੋਲੇ ਸੋਨਿਹਾਲ ਫਤੇਗੜ ਚੂੜਿਆਂ ਵਾਲਿਓ ਫਿਰ ਇੱਕ ਤਰੀਕ ਨੂੰ ਇਤਿਹਾਸ ਲਿਖਣ ਨੂੰ ਤਿਆਰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਆਹ ਲੁੱਟੇਰਿਆਂ ਨੂੰ ਭਜਾਉਣ ਨੂੰ ਤਿਆਰ ਵਾਹ ਬਈ ਵਾਹ ਨਜ਼ਾਰਾ ਆ ਗਿਆ ਭਾਈ ਠਕਾਵਟਾਂ ਲਾਤੀਆਂ ਫਤੇਗੜ ਚੂੜੀਆਂ ਵਾਲਿਓ ਵਾਹ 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 ਕੀ ਬੋਲਾਂ ਹਣ ਮੈਂ ਲਵ ਯੂ 2 ਲਵ ਯੂ 3 ਲਵ ਯੂ 4 ਥੋੜਾ ਦਿਲ ਕਰੇ ਤਾਂ ਵੋਟਾਂ ਕੱਲ ਨੂੰ ਬਵਾ ਲਾਂ ਐਨੇ ਭਰੇ ਪਏ ਹੋ ਅੰਦਰੋਂ ਬਟਨ ਦੱਪਣ ਨੂੰ ਸੋ ਇੱਕ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਕੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਤੇ ਸ਼ਹਿਰੀ ਕਲਸੀ ਦੀ ਜ਼ਿੰਮੇਵਾਰੀ ਸ਼ੁਰੂ ਫਤਿਹਗੜ ਚੂੜੀਆਂ ਦਾ ਵਿਕਾਸ ਕਰਨਾ ਬਹੁਤ ਬਹੁਤ ਪਛੜ ਗਏ ਇਦੋਂ ਪਹਿਲਾਂ ਜਿਹੜੇ ਆਏ ਆਪ ਦਾ ਘਰ ਹੀ ਬਣਾਏ ਬਸ ਉਹਨਾਂ ਨੇ ਹੋਰ ਕੁਝ ਨਹੀਂ ਕੀਤਾ ਆਪ ਦੇ ਵਾਸਤੇ ਕੀਤਾ ਜੋ ਕੀਤਾ ਆ 43000 ਨੌਕਰੀਆਂ ਦੇ ਕੇ ਬਿਨਾ ਕਿਸੇ ਪੈਸੇ ਤੇ ਰਿਸ਼ਵਤ ਤੋਂ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ 43000 ਦੋ ਸਾਲਾਂ ਚ ਮੇਰਾ ਮੁੰਡਾ ਇੰਸਪੈਕਟਰ ਤੁਹਾਡਾ ਮੁੰਡਾ ਇੰਸਪੈਕਟਰ ਲੱਗਿਆ ਵਾਹ ਜੀ ਕੋਈ ਪੈਸਾ ਤਾਂ ਨਹੀਂ ਲੱਗਿਆ ਕੋਈ ਪੈਸਾ ਨਹੀਂ ਲੱਗਿਆ ਮੁੰਡਾ ਇੰਸਪੈਕਟਰ ਲੱਗਿਆ ਜੀ ਕੋਈ ਅਹੀਂ ਹੋਊਗਾ ਤੁਹਾਡੇ ਨਾਲ ਵੀ ਤੁਹਾਡੇ ਘਰੇ ਨੌਕਰੀਆਂ ਆਉਣਗੀਆਂ ਲੱਖਾਂ ਦੀ ਗਿਣਤੀ ਚ ਆਉਣਗੀਆਂ ਜਦੋਂ ਨੀਅਤ ਸਾਫ਼ ਹੋਵੇ ਜਦੋਂ ਨੀਅਤ ਸਾਫ਼ ਹੋਵੇ ਫਿਰ ਘਾਟੇ ਨਹੀਂ ਹੁੰਦੇ ਵੀਰੋ 20 ਰੁਪਿਆ ਦਾ ਗੁਰੂ ਨਾਨਕ ਸਾਹਿਬ ਨੇ ਲੰਗਰ ਚਲਾਇਆ ਸੀ ਅੱਜ ਤੱਕ 20 ਰੁਪਏ ਮੁੱਕੇ ਨਹੀਂ ਰਹਿੰਦੀ ਦੁਨੀਆ ਤੱਕ ਮੁਕਣੇ ਨਹੀਂ ਉਹ ਲੰਗਰ ਵਾਲੇ ਪੈਸੇ ਵਾਸਬਾਰ ਕੋਈ ਕਾਂਗਰਸ ਕੋਈ ਭਾਜਪਾ ਛੱਡੋ ਪਰ ਇਹਨਾਂ ਨੂੰ ਬਹੁਤ ਵਾਰੀ ਪਰਖ ਲੇ ਇੱਕ ਵਾਰੀ ਆ ਹੁਣ ਤਰਖਤ ਹੈ ਇਹ ਇਹ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ ਹੁਣ ਤੁਸੀਂ ਤਾਂ ਬਦਲੋ ਉਹ ਪਿੱਪਲ ਦੇ ਆ ਪੱਤਿਆ ਵੇ ਆ ਪਿੱਪਲ ਦੇ ਪੱਤਿਆ ਵੇ ਕਾ ਦੀ ਖੜ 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 ਕਰਨ ਲਈ ਹੈ ਪੱਤ ਝੜ ਗਏ ਪੁਰਾਣੇ ਜਨਾਬ ਰੁੱਤ ਨਵੇਂ ਆ ਦੀ ਆਈ ਹੈ ਠੀਕ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮੈਂ ਹੁਣ ਇਸ ਤੋਂ ਬਾਅਦ ਅੱਗੇ ਵੀ ਜਾਣਾ ਪਰ ਇੰਨੇ ਨਾਲ ਮੈਨੂੰ ਇੰਨਾ ਪਤਾ ਲੱਗ ਗਿਆ ਮੈਂ ਫਤਿਹਗੜ ਚੂੜੀਆਂ ਵਾਲੇ ਪਾਸੋਂ ਹਾਂ ਹੀ ਸਮਝਾਂ ਦੋਨੇ ਹੱਥ ਤਾਹਾਂ ਕਰਕੇ ਦੋ ਨਾਅਰੇ ਲਾ ਦਿਓ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਫਤਿਹਗੜ ਚੂੜੀਆਂ ਵਾਲਿਓ ਮਾਨ ਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਦੋਵੇਂ ਹੱਥ ਖੜੇ ਕਰਕੇ ਨਾਰਾ ਲਾਉਣ ਲੱਗਾ ਆਪਣਾ ਜੋਸ਼ ਦੱਸ ਦਿਓ ਔਰ ਪਤਾ ਲੱਗ ਜਾਵੇ ਵੀ ਇੱਥੋਂ ਝਾੜੂ ਦੇ ਨਾਲ-ਨਾਲ ਪੋਚਾ ਵੀ ਫੇਰ ਲੱਗੇ ਨੁਕਰਾ ਚ ਵੀ ਕੱਟ ਨਹੀਂ ਰਹਿਣ ਦੇਣਾ ਐਨ ਕਲਾ ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਮਾਨ ਸਾਹਿਬ ਕਹਿੰਦੇ ਕਿੱਕਲੀ ਸੁਣਾ ਦਿਓ ਜੀ ਆਵਾਜ਼ ਬਾਰ ਬਾਰ ਆਈ ਦੇ ਹਲਤ ਹਲ ਜੋ ਕਿੱਕਲੀ ਨਹੀਂ ਹੈਗੀ ਉਹ ਅਕਾਲੀ ਦਲ ਦਾ ਅਕਾਲੀ ਦਲ ਦਾ ਨਾ ਸਾਰਾ ਹਾਲਤ ਦੱਸਦੀ ਹੈ ਕਿੱਕਲੀ ਵੀ ਕਿਵੇਂ ਕਦੋਂ ਕਦੋਂ ਕਿੱਥੇ ਕਿਵੇਂ ਫਰ ਕਿੱਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਝ ਆਵੇ ਨਾ ਬੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਸੂਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਦੋਂ ਬਾਦਲ ਸਾਹਿਬ ਸਾਨੂੰ ਚਾਹੁੰਦਾ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਬਾਦਲ ਸਾਹਿਬ ਚਾਹੁੰਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਅਕਾਲੀ ਦਲ ਦੀ ਫੱਟੀ ਸੁਖਬੀਰ ਤੇ ਮਜੀਠੀਏ ਨੇ ਪੋਚੀਆ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜਨ ਸਤਾਉ ਜਾਲੇ ਮਾਨ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਬਾਦਲ ਪਰਬਾਤ ਦੀ ਰਾਜਨੀਤੀ ਤੋਂ ਪੱਕੀ ਛੁੱਟੀ ਐ ਬੋਲੇ ਸੋ ਨਿਹਾਲ